ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਅਰਦਾਸ ਬੇਨਤੀ ਬਾਰੇ। ਜੇਕਰ ਆਪਾਂ ਸਵੇਰੇ ਸਵੇਰ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਇਹ ਇੱਕ ਅਰਦਾਸ ਬੇਨਤੀ ਕਰਨੀ ਸ਼ੁਰੂ ਕਰ ਦਈਏ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੁੰਦੀ ਆ। ਸਤਿਗੁਰ ਸੱਚੇ ਪਾਤਸ਼ਾਹ ਬਹੁਤ ਮਿਹਰਬਾਨ ਹੁੰਦੇ ਨੇ, ਜਾਂ ਇੰਜ ਕਹਿ ਲਓ ਵੀ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਸਤਿਗੁਰ ਸੱਚੇ ਪਾਤਸ਼ਾਹ ਮੂੰਹੋਂ ਮੰਗੀਆਂ ਮੁਰਾਦਾਂ ਵੀ ਦਿੰਦੇ ਨੇ ਅਤੇ ਆਪਣੀ ਖੁਸ਼ੀ ਦੇ ਨਾਲ ਵੀ ਆਪਣੇ ਪਿਆਰਿਆਂ ਦੀ ਝੋਲੀ ਭਰਦੇ ਨੇ, ਆਪਣੀ ਖੁਸ਼ੀ ਦੇ ਨਾਲ ਵੀ ਬਹੁਤ ਕੁਝ ਦਿੰਦੇ ਨੇ। ਤਾਂ ਇਹ ਅਰਦਾਸ ਬੇਨਤੀ ਕਿਹੜੀ ਆ? ਇਹ ਅਰਦਾਸ ਬੇਨਤੀ ਆ ਸ਼ੁਕਰਾਨੇ ਦੀ। ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਜਦੋਂ ਹੀ ਅੱਖਾਂ ਖੁੱਲ੍ਹਦੀਆਂ ਨੇ, ਇੱਕ ਵਾਰ, ਦੋ ਵਾਰ, ਪੰਜ ਵਾਰ ਵਾਹਿਗੁਰੂ ਜੀ ਦਾ ਜਾਪ ਕਰਕੇ ਨਾਲ ਦੀ ਨਾਲ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇਣਾ ਹੈ। ਇਹ ਅਰਦਾਸ ਬੇਨਤੀ ਕਰਨ ਦੇ ਲਈ ਤੁਹਾਨੂੰ ਇਸ਼ਨਾਨ ਕਰਨ ਦੀ ਲੋੜ ਨਹੀਂ, ਆਪਣਾ ਬਿਸਤਰ ਛੱਡਣ ਦੀ ਲੋੜ ਨਹੀਂ, ਖੜੇ ਹੋਣ ਦੀ ਲੋੜ ਨਹੀਂ। ਬਸ ਬਿਸਤਰ ਦੇ ਉੱਪਰ ਬੈਠੇ ਬੈਠਿਆਂ, ਜੇ ਬੈਠਾ ਵੀ ਨਹੀਂ ਜਾ ਰਿਹਾ ਤਾਂ ਲੰਮੇ ਪਿਆ ਪਿਆ ਹੀ ਇਕੱਲੀ ਇਕੱਲੀ ਚੀਜ਼ ਦਾ ਮਾਲਕ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਤੁਸੀਂ ਮੈਨੂੰ ਇਹ ਦਾਤਾਂ ਦਿੱਤੀਆਂ। ਸਭ ਤੋਂ ਪਹਿਲਾਂ ਸ਼ੁਕਰਾਨਾ ਕਰਨਾ ਹੈ ਬੀਤੀ ਰਾਤ ਦਾ ਕਿ ਵਾਹਿਗੁਰੂ ਜੀ ਆਪ ਜੀ ਦੀ ਕਿਰਪਾ ਦੇ ਨਾਲ ਇਹ ਰਾਤ ਬੜੀ ਸੋਹਣੀ ਬਤੀਤ ਹੋਈ ਆ। ਆਪ ਜੀ ਦੀ ਕਿਰਪਾ ਦੇ ਨਾਲ ਆਪ ਜੀ ਨੇ ਮੈਨੂੰ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਹੈ, ਮੇਰੀ ਜ਼ਿੰਦਗੀ ਦੇ ਵਿੱਚ ਕੁਝ ਕਰਨ ਦਾ ਮੈਨੂੰ ਨਵਾਂ ਮੌਕਾ ਦਿੱਤਾ ਹੈ, ਇਹਦੇ ਲਈ ਆਪ ਜੀ ਦਾ ਸ਼ੁਕਰਾਨਾ। ਫਿਰ ਆਪਣੇ ਸੋਹਣੇ ਸਰੀਰ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਕੋਟਨ ਕੋਟ ਸ਼ੁਕਰਾਨਾ ਕਿ ਤੁਸੀਂ ਮੈਨੂੰ ਇਹ ਸੋਹਣਾ ਤੰਦਰੁਸਤ ਸਰੀਰ ਬਖਸ਼ਿਆ ਹੈ। ਜੇਕਰ ਤੁਸੀਂ ਦਵਾਈਆਂ ਦੇ ਸਹਾਰੇ ਚੱਲ ਰਹੇ ਹੋ ਨਾ, ਭਾਵ ਕਿ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ, ਦਵਾਈਆਂ ਖਾਣੀਆਂ ਪੈ ਰਹੀਆਂ ਨੇ, ਫਿਰ ਵੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਘੱਟੋ ਘੱਟ ਮੈਂ ਦਵਾਈਆਂ ਖਾ ਕੇ ਚੱਲ ਫਿਰ ਰਿਹਾ ਹਾਂ, ਦਵਾਈਆਂ ਖਾ ਕੇ ਹੀ ਮੈਂ ਤੁਰਿਆ ਫਿਰਦਾ ਹਾਂ, ਕਿਸੇ ਦਾ ਮੁਹਤਾਜ ਨਹੀਂ ਆ। ਇਹ ਖਾਧੀਆਂ ਹੋਈਆਂ ਦਵਾਈਆਂ ਮੇਰੇ ਸਰੀਰ ਨੂੰ ਲੱਗ ਰਹੀਆਂ ਨੇ, ਇਹ ਦਵਾਈਆਂ ਕਰਕੇ ਮੇਰਾ ਸਰੀਰ ਤੰਦਰੁਸਤ ਆ। ਭਾਵ ਕਿ ਇਹ ਸੋਹਣੇ ਸਰੀਰ ਦੇ ਲਈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੀ ਕਰਨਾ ਹੈ, ਕਿਉਂਕਿ ਇਹ ਬੇਸ਼ਕੀਮਤੀ ਦਾਤ ਸਾਨੂੰ ਵਾਹਿਗੁਰੂ ਜੀ ਨੇ ਬਖਸ਼ੀ ਹੈ। ਜੇ ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਆ ਨਾ, ਇਹ ਬਹੁਤ ਵੱਡੀ ਕਿਰਪਾ ਹੈ ਵਾਹਿਗੁਰੂ ਜੀ ਦੀ। ਆਪ ਸੋਚ ਕੇ ਦੇਖੋ, ਜੇ ਸਾਡੇ ਸਰੀਰ ਦੇ ਵਿੱਚੋਂ, ਸਾਡੇ ਅੰਗ ਪੈਰਾਂ ਦੇ ਵਿੱਚੋਂ ਕੋਈ ਇੱਕ ਅੰਗ ਵੀ ਖੜ ਜਾਵੇ ਤਾਂ ਸਾਡਾ ਕੀ ਬਣੇਗਾ? ਸਤਿਗੁਰੂ ਸੱਚੇ ਪਾਤਸ਼ਾਹ ਨੇ ਸਰੀਰ ਸਭ ਨੂੰ ਇੱਕੋ ਜਿਹਾ ਦਿੱਤਾ ਹੈ। ਸਾ ਕਈਆਂ ਦੀਆਂ ਅੱਖਾਂ ਤਾਂ ਹੈ, ਉਹ ਦੇਖ ਨਹੀਂ ਸਕਦੇ, ਕੰਨ ਹੈ ਪਰ ਸੁਣ ਨਹੀਂ ਸਕਦੇ, ਜੀਭ ਆ ਪਰ ਉਹ ਬੋਲ ਨਹੀਂ ਸਕਦੇ। ਕਈਆਂ ਦਾ ਇੱਕ ਹੱਥ ਨਹੀਂ ਆ, ਇੱਕ ਲੱਤ ਨਹੀਂ ਆ। ਕਈ ਵਾਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਾਰੇ ਅੰਗ ਪੈਰ ਸਹੀ ਸਲਾਮਤ ਦਿੱਤੇ ਹੁੰਦੇ ਆ, ਕਿਸੇ ਹਾਦਸੇ ਦੇ ਵਿੱਚ, ਕਿਸੇ ਕਾਰਨ ਕਰਕੇ ਕੋਈ ਅੰਗ ਪੈਰ ਕੱਟਣਾ ਪੈ ਜਾਵੇ, ਆਪ ਸੋਚੋ ਵੀ ਜੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਸਾਰੇ ਅੰਗ ਪੈਰ ਸਹੀ ਸਲਾਮਤ ਚੱਲ ਰਹੇ ਨੇ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਕਿਉਂਕਿ ਜੇ ਇਹ ਸੋਹਣਾ ਸਰੀਰ ਆ ਨਾ ਤਾਂ ਸਮਝੋ ਅਸੀਂ ਸਭ ਕੁਝ ਕਰ ਸਕਦੇ ਹਾਂ। ਜਿਵੇਂ ਸਿਆਣੇ ਕਹਿੰਦੇ ਨਾ, ਜਾਨ ਹੈ ਤਾਂ ਜਹਾਨ ਹੈ। ਜੇ ਸਰੀਰ ਦੇ ਵਿੱਚ ਜਾਨ ਆ, ਸਰੀਰ ਦੇ ਸਾਰੇ ਅੰਗ ਪੈਰ ਸਹੀ ਸਲਾਮਤ ਕਰ ਸਕਦੇ ਆ, ਤਾਂ ਕਦੇ ਵੀ ਆਪਣੀ ਕਿਸਮਤ ਨੂੰ ਮਾੜੀ ਨਾ ਕਹੋ। ਤੁਸੀਂ ਆਪਣੀ ਕਿਸਮਤ ਨੂੰ ਚੰਗੀ ਬਣਾ ਸਕਦੇ ਹੋ। ਰੱਜ ਕੇ ਮਿਹਨਤ ਕਰੋ, ਵਾਹਿਗੁਰੂ ਜੀ ਦਾ ਨਾਮ ਜਪੋ, ਤਾਂ ਫਿਰ ਵਾਹਿਗੁਰੂ ਜੀ ਸਾਡੀ ਕੀਤੀ ਹੋਈ ਮਿਹਨਤ ਨੂੰ ਰੰਗ ਭਾਗ ਲਾਉਂਦੇ ਨੇ। ਇਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਸਰੀਰ ਦਾ ਸ਼ੁਕਰਾਨਾ ਕਰ ਲਿਆ, ਫਿਰ ਆਪਣੇ ਇਹ ਸੋਹਣੇ ਘਰ ਦਾ, ਭਾਵੇਂ ਤੁਸੀਂ ਕਿਰਾਏ ਦੇ ਮਕਾਨ ਤੇ ਰਹਿੰਦੇ ਹੋ, ਭਾਵੇਂ ਤੁਹਾਡਾ ਆਪਣਾ ਘਰ ਆ, ਕੱਚਾ ਘਰ ਆ, ਪੱਕਾ ਏ, ਛੋਟਾ ਏ, ਵੱਡਾ ਏ, ਜੇਕਰ ਤੁਹਾਡੇ ਸਿਰ ਦੇ ਉੱਤੇ ਛੱਤ ਹੈ ਤਾਂ ਮਾਲਕ ਦਾ ਸ਼ੁਕਰਾਨਾ ਕਰੋ, ਕਿਉਂਕਿ ਘਰ ਦੀ ਕੀਮਤ ਉਹਨਾਂ ਨੂੰ ਪਤਾ ਹੈ ਜੋ ਸੜਕਾਂ ਤੇ ਰਾਤ ਬਿਤਾਉਂਦੇ ਨੇ। ਘਰ ਹੈ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਸ਼ੁਕਰ ਆ, ਸ਼ੁਕਰ ਆ। ਫਿਰ ਜੋ ਵੀ ਤੁਹਾਡੀ ਕਿਰਤ ਆ, ਜੋ ਵੀ ਤੁਹਾਡਾ ਕੰਮ ਧੰਦਾ ਹੈ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਕਿਰਤ, ਇਹ ਕਾਰੋਬਾਰ ਮੈਨੂੰ ਬਖਸ਼ਿਆ, ਜਿਹਦੇ ਨਾਲ ਮੈਂ ਆਪਣਾ ਅਤੇ ਆਪਣੇ ਪਰਿਵਾਰ ਦਾ ਖਿਆਲ ਰੱਖ ਸਕਦਾ ਹਾਂ, ਆਪਣੀਆਂ ਆਪਣੇ ਪਰਿਵਾਰ ਦੀਆਂ ਲੋੜਾਂ ਜ਼ਰੂਰਤਾਂ ਪੂਰੀਆਂ ਕਰ ਰਿਹਾ ਹਾਂ। ਇਸ ਤਰ੍ਹਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ। ਮਹਾਂਪੁਰਖ ਜੀ ਕਹਿੰਦੇ ਜਦੋਂ ਵੀ ਆਪਣੀ ਕਿਰਤ ਕਰਨੀ ਸ਼ੁਰੂ ਕਰਦੇ ਆ, ਭਾਵੇਂ ਤੁਹਾਡੀ ਦੁਕਾਨਦਾਰੀ ਆ, ਖੇਤੀਬਾੜੀ ਆ, ਤੁਸੀਂ ਨੌਕਰੀ ਕਰਦੇ ਹੋ, ਕੋਈ ਵੀ ਕੰਮ ਕਰਦੇ ਹੋ ਨਾ, ਉਹ ਕੰਮ ਕਰਨ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਤੁਸੀਂ ਕਰਨ ਨੂੰ ਕੰਮ ਤਾਂ ਦਿੱਤਾ। ਕਈ ਲੋਕ ਕੰਮ ਨੂੰ ਤਰਸਦੇ ਨੇ, ਵਿਹਲੇ ਫਿਰਦੇ ਨੇ। ਭੈਣਾਂ ਬੀਬੀਆਂ ਰਸੋਈ ਦੇ ਵਿੱਚ ਜਾ ਕੇ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ, ਇਸੇ ਤਰ੍ਹਾਂ ਕਿਰਪਾ ਬਣਾਈ ਰੱਖਿਓ, ਸਾਡੇ ਘਰ ਦੇ ਧਨ ਅੰਨ ਦੇ ਭੰਡਾਰ ਹਮੇਸ਼ਾ ਭਰੇ ਰਹਿਣ, ਤੁਸੀਂ ਬਹੁਤ ਕਿਰਪਾ ਕਰ ਰਹੇ ਹੋ, ਇਹਦੇ ਲਈ ਆਪ ਜੀ ਦਾ ਸ਼ੁਕਰਾਨਾ। ਇਸ ਤਰ੍ਹਾਂ ਨਾਲ ਇਕੱਲੀ ਇਕੱਲੀ ਚੀਜ਼ ਦਾ ਸ਼ੁਕਰਾਨਾ। ਇਹ ਸੋਹਣਾ ਪਰਿਵਾਰ ਤੁਹਾਨੂੰ ਮਿਲਿਆ ਏ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ। ਅੰਮ੍ਰਿਤ ਵੇਲੇ ਉੱਠੇ ਹੋ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਗੁਰਬਾਣੀ ਦਾ ਪਾਠ ਕਰ ਰਹੇ ਹੋ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਦਾਤਾਂ ਮੇਰੀ ਝੋਲੀ ਦੇ ਵਿੱਚ ਪਾਈਆਂ। ਗੁਰੂ ਘਰ ਗਏ ਹੋ, ਭਾਵੇਂ ਤੁਸੀਂ ਰੋਜ਼ ਜਾਂਦੇ ਹੋ, ਭਾਵੇਂ ਕਦੇ ਕਦਾਈ ਜਾਣ ਦਾ ਮੌਕਾ ਮਿਲੇ, ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਇਹ ਭਾਗਾਂ ਭਰਿਆ ਦਿਨ ਮੇਰੀ ਜ਼ਿੰਦਗੀ ਦੇ ਵਿੱਚ ਲਿਆਂਦਾ, ਤੁਸੀਂ ਮੈਨੂੰ ਆਪ ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਦਿੱਤੇ। ਭਾਵ ਕਿ ਹਰ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ। ਰੋਟੀ ਖਾਣ ਵੇਲੇ ਵਾਹਿਗੁਰੂ ਜੀ ਦਾ ਸ਼ੁਕਰਾਨਾ, ਪਾਣੀ ਪੀਣ ਵੇਲੇ ਸ਼ੁਕਰਾਨਾ, ਕੱਪੜੇ ਪਹਿਨਣ ਵੇਲੇ ਸ਼ੁਕਰਾਨਾ, ਘਰ ਵਿੱਚ ਕੋਈ ਨਵੀਂ ਚੀਜ਼ ਆਈ ਆ, ਕੋਈ ਨਵਾਂ ਕੱਪੜਾ ਆਇਆ ਏ, ਕੋਈ ਵੀ ਨਿੱਕੀ ਚੀਜ਼ ਆਈ, ਵੱਡੀ ਚੀਜ਼ ਆਈ, ਉਹਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ। ਗੁਰੂ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ, ਇੱਕ ਵਾਰ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ, ਫਿਰ ਦਾਤਾਂ ਸੰਭਾਲਿਆ ਨਹੀਂ ਸੰਭਾਲੀਆਂ ਨਹੀਂ ਜਾਣੀਆਂ। ਕਿਉਂਕਿ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਨਾ, ਸਾਡੇ ਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੋ ਜਾਂਦੀ ਆ। ਜਿਵੇਂ ਸਾਡੇ ਲਈ ਕੰਮ ਕਰਨਾ ਸ਼ੁਰੂ ਕਰ ਦਿੰਦੀ ਆ। ਜਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ ਨਾ, ਉਹ ਚੀਜ਼ਾਂ ਆਪ ਸਾਡੇ ਮਗਰ ਮਗਰ ਫਿਰਦੀਆਂ ਨੇ। ਇਸ ਕਰਕੇ ਮਾਲਕ ਦਾ ਸ਼ੁਕਰਾਨਾ ਕਰਨਾ ਕੋਈ ਔਖਾ ਨਹੀਂ ਆ। ਸਾਨੂੰ ਤਾਂ ਹਰ ਸਾਹ ਦੇ ਨਾਲ ਹਰ ਸਾਹ ਦਾ ਸ਼ੁਕਰਾਨਾ ਕਰਨ ਨੂੰ ਕਿਹਾ ਹੈ। ਸਵਾਸ ਸਵਾਸ ਸਿਮਰਨ, ਸਵਾਸ ਸਵਾਸ ਸ਼ੁਕਰਾਨਾ। ਜੇ ਸਵਾਸ ਸਵਾਸ ਸ਼ੁਕਰਾਨਾ ਨਹੀਂ ਕਰ ਸਕਦੇ ਤਾਂ ਘੱਟੋ ਘੱਟ ਸਵੇਰੇ ਉੱਠਦਿਆਂ ਸਾਰ ਇੱਕ ਵਾਰ ਹਰ ਇੱਕ ਚੀਜ਼ ਦੇ ਲਈ ਸ਼ੁਕਰਾਨਾ ਕਰੀਏ, ਫਿਰ ਰਾਤ ਨੂੰ ਸੌਣ ਵੇਲੇ ਸ਼ੁਕਰਾਨਾ ਕਰੀਏ। ਸਾਡੇ ਵੱਲੋਂ ਕੀਤੀ ਹੋਈ ਸ਼ੁਕਰਾਨੇ ਦੀ ਇਹ ਅਰਦਾਸ ਬੇਨਤੀ ਸਾਡੀ ਜ਼ਿੰਦਗੀ ਦੀਆਂ ਸਾਰੀਆਂ ਰੁਕਾਵਟਾਂ, ਪਰੇਸ਼ਾਨੀਆਂ ਨੂੰ ਦੂਰ ਕਰ ਦੇਵੇਗੀ। ਫਿਰ ਆਓ ਅੱਜ ਤੋਂ ਹੀ ਮਾਲਕ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰੀਏ। ਜਿਵੇਂ ਜਿਵੇਂ ਸ਼ੁਕਰਾਨਾ ਕਰਾਂਗੇ ਨਾ, ਉਵੇਂ ਉਵੇਂ ਹੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਡੇ ਘਰ ਪਰਿਵਾਰ ਦੀਆਂ, ਕਾਰੋਬਾਰ ਦੀਆਂ ਬਰਕਤਾਂ ਵਧਣਗੀਆਂ। ਸੋ ਸੰਗਤ ਜੀ, ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ। ਆਓ ਫਿਰ ਇੱਕ ਵਾਰ ਹੁਣੇ ਸਾਰੇ ਰਲ ਕੇ ਸ਼ੁਕਰਾਨਾ ਕਰੀਏ। ਅੱਖਾਂ ਬੰਦ ਕਰਕੇ ਹਰ ਇੱਕ ਚੀਜ਼ ਨੂੰ ਯਾਦ ਕਰੋ ਜੋ ਮਾ ਜੋ ਮਾਲਕ ਨੇ ਦਾਤਾਂ ਦਿੱਤੀਆਂ ਨੇ। ਇਕੱਲੀ ਇਕੱਲੀ ਚੀਜ਼ ਨੂੰ ਯਾਦ ਕਰੋ ਤੇ ਮਾਲਕ ਦਾ ਸ਼ੁਕਰਾਨਾ ਕਰੋ। ਦੇਖਣਾ ਜੇ ਕਿਤੇ ਮਨ ਦੇ ਵਿੱਚ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਹੋਈ, ਸਾਰੇ ਦੂਰ ਹੋ ਜਾਣਗੇ। ਪਤਾ ਲੱਗੇਗਾ ਵੀ ਵਾਹਿਗੁਰੂ ਜੀ ਨੇ ਬੜੀ ਕਿਰਪਾ ਕੀਤੀ ਆ, ਬਹੁਤ ਕੁਝ ਦਿੱਤਾ ਹੈ। ਹੁਣੇ ਸ਼ੁਕਰਾਨਾ ਕਰਕੇ ਦੇਖੋ। ਸੋ ਸੰਗਤ ਜੀ, ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ।
ਅਤੇ ਅਗਲੀ ਵੀਡੀਓ ਤੁਸੀਂ ਕਿਸ ਵਿਸ਼ੇ ਤੇ ਸੁਣਨਾ ਚਾਹੁੰਦੇ ਹੋ, ਇਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਆ ਕਰੋ। ਇਸ ਤਰ੍ਹਾਂ ਸਾਡੀ ਬਹੁਤ ਮਦਦ ਹੋ ਜਾਂਦੀ ਹੈ। ਤਾਂ ਜੋ ਵੀ ਤੁਹਾਡੇ ਮਨ ਦੇ ਸਵਾਲ ਨੇ ਜਾਂ ਮਨ ਦੇ ਵਿੱਚ ਕੋਈ ਵੀ ਐਸਾ ਵਿਸ਼ਾ ਹੈ ਜਿਹਦੇ ਤੇ ਤੁਸੀਂ ਸਾਡੇ ਵਿਚਾਰ ਸੁਣਨਾ ਚਾਹੁੰਦੇ ਹੋ, ਉਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।